ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Janvar mehkama ਤੇ। ਜਿਹੜੇ ਜਿਹੜੇ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਦੋਸਤੋ, ਅੱਜ ਆਪਾਂ ਜਿਹੜੀ ਗੱਲਬਾਤ ਵੀਡੀਓ ਰਾਹੀਂ ਤੁਹਾਡੇ ਨਾਲ ਕਰਾਂਗੇ, ਉਹ ਇਹ ਗੱਲਬਾਤ ਕਰਾਂਗੇ ਕਿ ਆਪਾਂ ਜਿਹੜੇ ਵੀਰ ਖੇਤੀਬਾੜੀ ਨਾਲ ਸੰਬੰਧਿਤ ਨੇ, ਖੇਤੀਬਾੜੀ ਦਾ ਧੰਦਾ ਕਰਦੇ ਨੇ, ਉਹਦੇ ਨਾਲ ਨਾਲ ਆਪਾਂ ਪੋਲਟਰੀ ਫਾਰਮਿੰਗ ਜੋ ਕਿ ਘੱਟ ਬੱਚਿਆਂ ਤੋਂ ਸਟਾਰਟ ਕਰਕੇ ਅੱਗੇ ਆਪਾਂ ਕਿਵੇਂ ਉਹ ਤੋਂ ਪ੍ਰੋਫਿਟ ਲੈ ਸਕਦੇ ਹਾਂ, ਜਾਂ ਫਿਰ ਬਹੁਤ ਹੀ ਜ਼ਿਆਦਾ ਘੱਟ ਖਰਚੇ 'ਤੇ ਬੱਚੇ ਪਾਲ ਕੇ ਅੱਗੇ ਉਹਨਾਂ ਤੋਂ ਵਧੀਆ ਅੰਡੇ ਲੈ ਕੇ ਚੰਗਾ ਮੁਨਾਫਾ ਕਿਵੇਂ ਕਮਾ ਸਕਦੇ ਹਾਂ। ਸੋ ਆਪਣੀ ਇਹ ਵੀਡੀਓ ਇਸ ਵਿਸ਼ੇ 'ਤੇ ਹੋਊਗੀ। ਵੀਡੀਓ ਨਾਲ ਅੰਤ ਤੱਕ ਬਣੇ ਰਹੋ, ਵੀਡੀਓ ਨੂੰ ਸਕਿੱਪ ਬਿਲਕੁਲ ਵੀ ਨਾ ਕਰਿਓ। ਵੀਡੀਓ ਬਹੁਤ ਹੀ ਜ਼ਿਆਦਾ ਜਾਣਕਾਰੀ ਵਾਲੀ ਹੋਣ ਵਾਲੀ ਆ। ਸੋ ਆਪਾਂ ਤੁਹਾਨੂੰ ਪੂਰਾ ਡਿਟੇਲ 'ਚ ਜਿਹੜੀ ਗੱਲਬਾਤ ਦੱਸਾਂਗੇ। ਦੋਸਤੋ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਜਿਹੜੇ ਵੀਰ ਖੇਤੀਬਾੜੀ ਨਾਲ ਸੰਬੰਧਿਤ ਨੇ, ਉਹਨਾਂ ਕੋਲ ਜਿਹੜੇ ਖੇਤੀਬਾੜੀ ਦੀਆਂ ਜਿਣਸਾਂ ਹੁੰਦੀਆਂ ਨੇ, ਜਿਸ ਤਰ੍ਹਾਂ ਕਣਕ ਦੇ ਸਮੇਂ ਲਾ ਲਓ, ਕਣਕ ਦੀ ਜਿਹੜੀ ਕਿਣਕੀ ਹੁੰਦੀ ਆ ਉਹ ਬਹੁਤ ਜ਼ਿਆਦਾ ਬਚ ਜਾਂਦੀ ਆ, ਚੌਲਾਂ ਸਮੇਂ ਚੌਲਾਂ ਦੀ ਕਿਣਕੀ ਬਹੁਤ ਜ਼ਿਆਦਾ ਬਚ ਜਾਂਦੀ ਆ ਅਤੇ ਹਰਾ ਚਾਰਾ ਉਹਨਾਂ ਕੋਲ ਹੁੰਦਾ ਵਧੀਆ। ਸੋ ਇਹ ਚੀਜ਼ਾਂ ਤੋਂ ਆਪਾਂ ਕਿਵੇਂ ਜਿਹੜਾ ਪੋਲਟਰੀ ਫਾਰਮਿੰਗ 'ਚ ਲਾਹਾ ਲੈ ਸਕਦੇ ਹਾਂ, ਇਹਦੇ ਨਾਲ ਆਪਾਂ ਨੂੰ ਦੋ ਫਾਇਦੇ ਹੋਣਗੇ। ਆਪਾਂ ਤੁਹਾਨੂੰ ਸਾਰੀ ਗੱਲਬਾਤ ਡਿਟੇਲ 'ਚ ਦੱਸ ਦਿਆਂਗੇ। ਦੋਸਤੋ, ਜਿਹੜੇ ਖੇਤੀਬਾੜੀ ਨਾਲ ਵੀਰ ਸੰਬੰਧਿਤ ਹੁੰਦੇ ਨੇ, ਉਹਨਾਂ ਕੋਲ ਜਗ੍ਹਾ ਤਾਂ ਹੁੰਦੀ ਆ। ਸੋ ਜਿਹੜੇ ਵੀਰਾਂ ਨੂੰ ਥੋੜ੍ਹੀ ਬਹੁਤੀ ਨੌਲੇਜ ਹੈਗੀ ਆ, ਉਹ ਤੁਸੀਂ ਘੱਟ ਬੱਚਿਆਂ ਤੋਂ ਸਟਾਰਟ ਕਰਕੇ, ਜਿਸ ਤਰ੍ਹਾਂ ਤੁਸੀਂ ਸੌ ਬੱਚੇ ਤੋਂ ਸਟਾਰਟ ਕਰ ਸਕਦੇ ਹੋ ਪਹਿਲੇ ਸਾਲ, ਜਾਂ ਫਿਰ ਪੰਜਾਹ ਬੱਚਿਆਂ ਤੋਂ ਸਟਾਰਟ ਕਰ ਸਕਦੇ ਹੋ। ਬੱਚਿਆਂ ਤੋਂ ਸਟਾਰਟ ਕਰਕੇ ਅੱਗੇ ਅੱਗੇ ਤੁਸੀਂ ਇਹ ਕੰਮ ਨੂੰ ਵਧਾ ਸਕਦੇ ਹੋ। ਤੁਸੀਂ ਹੁਣ ਜਾਣਦੇ ਹੋ ਅਪ੍ਰੈਲ ਦਾ ਮਹੀਨਾ ਸਟਾਰਟ ਹੋ ਚੁੱਕਿਆ। ਅਪ੍ਰੈਲ ਦੇ ਅੱਧ 'ਚ ਜਾਂ ਅਪ੍ਰੈਲ ਦੇ ਅਖੀਰ ਤੱਕ ਜਿਹੜਾ ਬੱਚੇ ਪਾਉਣ ਦਾ ਬਿਲਕੁਲ ਸਹੀ ਜਿਹੜਾ ਸਮਾਂ ਉਹ ਮੰਨਿਆ ਜਾਂਦਾ ਗਾ। ਅੱਗੇ ਜਾ ਕੇ ਪੰਜ ਸਾਢੇ ਪੰਜ ਮਹੀਨਿਆਂ 'ਤੇ ਜਿਹੜਾ ਮੁਰਗੀ ਉਹ ਆਂਡੇ 'ਤੇ ਆ ਜਾਂਦੀ ਹੈ। ਸੋ ਇਹ ਸਮਾਂ ਬਿਲਕੁਲ ਸਹੀ ਮੰਨਿਆ ਜਾਂਦਾ। ਸੋ ਜਿਹੜੇ ਜਿਹੜੇ ਵੀਰ ਹੁਣ ਕਰਨਾ ਚਾਹੁੰਦੇ ਨੇ, ਤੁਸੀਂ ਇਹ ਕਰ ਸਕਦੇ ਹੋ। ਜਿਸ ਤਰ੍ਹਾਂ ਦੇਖੋ, ਤੁਸੀਂ ਫੀਡ ਦਾ ਖਰਚਾ ਕਿਵੇਂ ਘੱਟ ਕਰੋਗੇ? ਪਹਿਲੀ ਗੱਲ ਤਾਂ ਆਪਾਂ ਇਹੀ ਕਰਾਂਗੇ, ਫੀਡ ਦਾ ਖਰਚਾ। ਦੋਸਤੋ, ਜਿਸ ਤਰ੍ਹਾਂ ਤੁਸੀਂ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਜਿਣਸਾਂ ਆਪਣੇ ਕੋਲ ਬਚ ਜਾਂਦੇ ਨੇ ਕਾਫੀ, ਆਪਾਂ ਬਹੁਤ ਘੱਟ ਰੇਟ 'ਤੇ ਚੁਕਾ ਸਕ ਦਿੰਦੇ ਹਾਂ। ਸੋ ਆਪਾਂ ਉਹਨਾਂ ਨੂੰ ਵੇਚੋ ਨਾ, ਉਹਨੂੰ ਸਟੋਰ ਕਰ ਲਓ ਟਾਈਮ। ਜਿਸ ਤਰ੍ਹਾਂ ਹੁਣ ਅਪ੍ਰੈਲ ਦਾ ਸਮਾਂ ਆ ਗਿਆ, ਹੁਣ ਕਣਕ ਦੀ ਵਾਢੀ ਚੱਲ ਪਊਗੀ ਅਪ੍ਰੈਲ ਦੇ ਅੱਧ ਚੋਂ ਲਗਾ ਲਓ। ਸੋ ਕਣਕ ਦੀ ਵਾਢੀ ਸਮੇਂ ਆਪਾਂ ਨੂੰ ਜਿਹੜਾ ਕਣਕ ਚੋਂ ਬਹੁਤ ਜ਼ਿਆਦਾ ਟੁੱਟ ਬਚ ਜਾਂਦੀ ਆ ਆਪਣੇ ਕੋਲ।
ਉਹ ਆਪਾਂ ਸਾਂਭ ਕੇ ਰੱਖ ਸਕਦੇ ਹੈਗੇ। ਜਦੋਂ ਬੱਚਾ ਵੱਡਾ ਹੋ ਗਿਆ, ਜਦੋਂ ਮੁਰਗੀ ਬਣ ਗਈ, ਉਹਨਾਂ ਨੂੰ ਆਪਾਂ ਉਹ ਪਾ ਸਕਦੇ ਹਾਂ। ਨਾਲੇ ਤਾਂ ਉਹਦੇ ਨਾਲ ਫੀਡ ਦਾ ਖਰਚਾ ਘਟੂ ਆਪਣਾ ਅਤੇ ਨਾਲੇ ਆਪਣਾ ਜਾਨਵਰ ਬਹੁਤ ਵਧੀਆ ਪਲੂਗਾ। ਇਸ ਤਰ੍ਹਾਂ ਚੌਲਾਂ ਦੇ ਸਮੇਂ ਜਦੋਂ ਆਪਾਂ ਚੌਲ ਕੱਟਦੇ ਹਾਂ, ਉਹ 'ਚੋਂ ਵੀ ਕਿਣਕੀ ਬਚ ਜਾਂਦੀ ਆ, ਆਪਾਂ ਉਹ ਸਟੋਰ ਕਰ ਲਓ ਵਧੀਆ ਮਾਤਰਾ 'ਚ, ਵੱਡੀ ਮਾਤਰਾ 'ਚ, ਉਹ ਵੀ ਆਪਾਂ ਇਹਨਾਂ ਨੂੰ ਪਾ ਸਕਦੇ ਹਾਂ ਅਤੇ ਫੀਡ ਦਾ ਖਰਚਾ ਘੱਟ ਕਰਕੇ, ਅੱਧੇ ਤੋਂ ਵੀ ਅੱਧਾ ਕਰਕੇ ਇਹਨਾਂ ਨੂੰ ਪਾਲ ਸਕਦੇ ਹਾਂ। ਅਗਲੀ ਗੱਲ, ਜਿਸ ਤਰ੍ਹਾਂ ਆਪਣੇ ਹਰਾ ਚਾਰਾ ਹੁੰਦਾ ਗਾ, ਬਰਸੀਨ ਵਗੈਰਾ, ਠੀਕ ਆ ਜੀ, ਉਹ ਹਰਾ ਚਾਰਾ ਗਰਮੀਆਂ 'ਚ ਇਹਨਾਂ ਲਈ ਬਹੁਤ ਹੀ ਜ਼ਿਆਦਾ ਲਾਹੇਵੰਦ ਹੁੰਦਾ। ਜਿਹੜੇ ਜਿਹੜੇ ਵੀਰ ਹੁਣ ਪੋਲਟਰੀ ਫਾਰਮਿੰਗ ਦਾ ਕੰਮ ਕਰਦੇ ਨੇਗੇ, ਉਹਨਾਂ ਨੂੰ ਤਾਂ ਇਸ ਬਾਰੇ ਭਲੀ ਭਾਂਤੀ ਪਤਾ ਹੀ ਆ ਕਿ ਜਿਹੜਾ ਆਪਣੇ ਖੇਤਾਂ 'ਚ ਹਰਾ ਚਾਰਾ ਹੁੰਦਾ, ਉਹ ਇਹਨਾਂ ਲਈ ਬਹੁਤ ਜ਼ਿਆਦਾ ਵਧੀਆ ਹੁੰਦਾ ਗਾ। ਉਹ ਖਾਂਦੇ ਵੀ ਬਹੁਤ ਜ਼ਿਆਦਾ ਸ਼ੌਂਕ ਨਾਲ ਨੇਗੇ। ਸੋ ਆਪਾਂ ਇਹਨਾਂ ਨੂੰ ਹਰਾ ਚਾਰਾ ਪਾ ਸਕਦੇ ਹੈਗੇ, ਉਹਦੇ ਨਾਲ ਵੀ ਜਿਹੜਾ ਫੀਡ ਦਾ ਖਰਚਾ ਕਾਫੀ ਘੱਟ ਜੂਗਾ। ਜਗ੍ਹਾ ਆਪਣੇ ਕੋਲ ਹੁੰਦੀ ਆ, ਜਿਨ੍ਹਾਂ ਦੇ ਖੇਤਾਂ 'ਚ ਘਰ ਨੇ ਉਹਨਾਂ ਕੋਲ ਵੀ ਵਧੀਆ ਜਗ੍ਹਾ ਹੁੰਦੀ ਹੈ, ਜਿਨ੍ਹਾਂ ਦੇ ਪਿੰਡਾਂ 'ਚ ਘਰ ਨੇ, ਜਿਹੜੇ ਵੀਰ ਖੇਤੀਬਾੜੀ ਨਾਲ ਸੰਬੰਧਿਤ ਨੇ, ਉਹਨਾਂ ਕੋਲ ਵੀ ਜਗ੍ਹਾ ਖੁੱਲ੍ਹੀ ਹੁੰਦੀ ਆ। ਸੋ ਆਪਾਂ ਚਾਹੇ ਪੰਜਾਹ ਮੁਰਗੀਆਂ ਤੋਂ ਹੀ ਸਟਾਰਟ ਕਰੀਏ, ਇਹ ਇੱਕ ਦੋਸਤੋ ਖੇਤੀਬਾੜੀ ਨਾਲ ਨਾਲ ਲਾਹੇਵੰਦ ਬਹੁਤ ਵਧੀਆ ਧੰਦਾ ਗਾ। ਇਹ ਤੋਂ ਆਪਾਂ ਚਾਰ ਪੈਸੇ ਵਧੀਆ ਕਮਾ ਸਕਦੇ ਹਾਂ। ਆਪਾਂ ਇਹ ਨਹੀਂ ਕਹਿੰਦੇ ਤੁਸੀਂ ਬਹੁਤ ਵੱਡੇ ਪੱਧਰ ਤੋਂ ਸਟਾਰਟ ਕਰੋ। ਜੇਕਰ ਤੁਹਾਨੂੰ ਥੋੜ੍ਹੀ ਬਹੁਤੀ ਨੌਲੇਜ ਹੈਗੀ ਆ ਤਾਂ ਤੁਸੀਂ ਪੰਜਾਹ ਬੱਚੇ ਪਾ ਲਓ ਜਾਂ ਕਿਸੇ ਵੀਰ ਤੋਂ ਨੌਲੇਜ ਲੈ ਲਓ, ਠੀਕ ਆ ਜੀ। ਪੰਜਾਹ ਬੱਚੇ ਜੇਕਰ ਪਾ ਕੇ ਤੁਸੀਂ ਪੰਜਾਹ ਪਾਲ ਲੈਂਦੇ ਹੋ, ਤੀਹ ਪੈਂਤੀ ਚਾਲੀ ਪਾਲ ਲੈਂਦੇ ਹੋ, ਅੱਗੇ ਜਾ ਕੇ ਉਹਨਾਂ ਤੋਂ ਆਂਡਾ ਲਓ। ਜੇਕਰ ਤੁਹਾਨੂੰ ਕੰਮ ਵਧੀਆ ਲੱਗਦਾ ਤਾਂ ਅਗਲੇ ਸਾਲ ਵੀ ਕਰੋ। ਇਸ ਤਰ੍ਹਾਂ ਦੋਸਤੋ ਜਿਹੜਾ ਖੇਤੀਬਾੜੀ ਦਾ ਆਪਾਂ ਨੂੰ ਪੈਸਾ ਆਉਣਾ, ਖੇਤੀਬਾੜੀ ਦਾ ਦੋਸਤੋ ਪੈਸਾ ਛੇ ਮਹੀਨਿਆਂ ਬਾਅਦ ਆਪਾਂ ਨੂੰ ਆਉਂਦਾ ਗਾ। ਚਲੋ ਜਿਹੜੇ ਵੀਰ ਸਬਜ਼ੀਆਂ ਦਾ ਕੰਮ ਕਰਦੇ ਨੇ ਉਹਨਾਂ ਕੋਲ ਲਗਾਤਾਰ ਪੈਸੇ ਆਉਂਦੇ ਰਹਿੰਦੇ ਨੇ, ਬਟ ਜਿਹੜੇ ਝੋਨੇ ਜਾਂ ਚੌਲਾਂ 'ਤੇ ਜ਼ਿਆਦਾ ਕੰਮ ਕਰਦੇ ਨੇਗੇ ਉਹਨਾਂ ਨੂੰ ਛੇ ਮਹੀਨਿਆਂ ਬਾਅਦ ਹੀ ਪੈਸੇ ਆਉਂਦੇ ਨੇਗੇ। ਸੋ ਉਹਦੇ ਨਾਲ ਨਾਲ ਜੇਕਰ ਆਪਾਂ ਇੱਦਾਂ ਦੇ ਸਹਾਇਕ ਧੰਦੇ ਕਰਾਂਗੇ, ਚਾਹੇ ਤੁਸੀਂ ਕੋਈ ਵੀ ਕਰ ਲਓ, ਆਪਾਂ ਇਹ ਨਹੀਂ ਕਹਿੰਦੇ ਕਿ ਪੋਲਟਰੀ ਫਾਰਮਿੰਗ ਹੀ, ਪਰ ਆਪਾਂ ਜਿਹੜੀ ਗੱਲ ਪੋਲਟਰੀ ਫਾਰਮਿੰਗ ਦੀ ਕਰਦੇ ਹੈਗੇ, ਜੇਕਰ ਤੁਸੀਂ ਨਾਲ ਸਹਾਇਕ ਧੰਦੇ ਕਰੋਗੇ ਤਾਂ ਤੁਹਾਡੇ ਕੋਲ ਵਧੀਆ ਇਨਕਮ ਦਾ ਸਾਧਨ ਹੋ ਜਾਊਗਾ। ਇੱਕ ਤਾਂ ਤੁਹਾਨੂੰ ਪਹਿਲੀ ਵਾਰ ਵਧੀਆ ਟ੍ਰੇਨਿੰਗ ਹੋ ਜੂ, ਉਦੋਂ ਬਾਅਦ ਤੁਸੀਂ ਅਗਲੇ ਸਾਲ ਉਹ ਕੰਮ ਨੂੰ ਵਧਾ ਵੀ ਸਕਦੇ ਹੋ ਜੇ ਤੁਹਾਨੂੰ ਵਧੀਆ ਲੱਗੇ। ਦੋਸਤੋ ਜਦੋਂ ਆਪਾਂ ਵਧੀਆ ਢੰਗ ਨਾਲ ਕੰਮ ਨੂੰ ਕਰਦੇ ਹਾਂ ਤਾਂ ਅੱਗੇ ਜਾ ਕੇ ਉਹ ਮੁਨਾਫਾ ਦਿੰਦਾ ਹੀ ਦਿੰਦਾ ਹੈਗਾ। ਸੋ ਇਸ ਤਰ੍ਹਾਂ ਤੁਸੀਂ ਜਿਹੜੇ ਖੇਤੀਬਾੜੀ ਵਾਲੇ ਵੀਰ ਨੇ ਸਾਰੇ, ਆਪਾਂ ਪੋਲਟਰੀ ਫਾਰਮਿੰਗ ਦਾ ਤੁਸੀਂ ਕੰਮ ਸ਼ੁਰੂ ਕਰ ਸਕਦੇ ਹੋ ਅਤੇ ਵਧੀਆ ਪ੍ਰੋਫਿਟ ਲੈ ਸਕਦੇ ਹੋਗੇ। ਜੇਕਰ ਆਪਾਂ ਪਹਿਲੀ ਵਾਰ ਸੌ ਕੁ ਬੱਚਿਆਂ ਤੋਂ ਵੀ ਸਟਾਰਟ ਕਰਦੇ ਹਾਂ ਤਾਂ ਆਪਾਂ ਜਿਹੜਾ ਮਹੀਨੇ ਦਾ ਦਸ ਤੋਂ ਪੰਦਰਾਂ ਹਜ਼ਾਰ ਆਰਾਮ ਨਾਲ ਘਰੇ ਬੈਠੇ ਕਮਾ ਸਕਦੇ ਹਾਂ, ਉਹਨਾਂ ਨੂੰ ਸਵੇਰੇ ਸ਼ਾਮ ਫੀਡ ਪਾ ਕੇ ਅਤੇ ਥੋੜ੍ਹੀ ਬਹੁਤੀ ਜਿਹੜੀ ਸਾਂਭ ਸੰਭਾਲ ਕਰਕੇ, ਠੀਕ ਆ ਜੀ। ਸੋ ਦੋਸਤੋ ਇੱਦਾਂ ਦੀਆਂ ਜਾਣਕਾਰੀ ਵਾਲੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਅਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਮੇਂ ਸਿਰ ਪਹੁੰਚ ਸਕੇ। ਜੇ ਕਿਸੇ ਵੀਰ ਨੂੰ ਕਿਸੇ ਟੋਪਿਕ 'ਤੇ ਵੀਡੀਓ ਦੀ ਲੋੜ ਆ, ਕਿਸੇ ਵੀ ਟੋਪਿਕ 'ਤੇ ਤੁਸੀਂ ਵੀਡੀਓ ਬਣਵਾਉਣੀ ਆ, ਤਾਂ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਤੁਸੀਂ ਉਸ ਵਿਸ਼ੇ ਤੇ ਵੀਡੀਓ ਬਣਵਾ ਸਕਦੇ ਹੋ, ਆਪਾਂ ਤੁਹਾਡੇ ਲਈ ਹਰ ਟਾਈਮ ਹਾਜ਼ਰ ਹਾਂ। ਇੱਕ ਆਪਣਾ ਦੋਸਤੋ WhatsApp ਤੇ ਗਰੁੱਪ ਬਣਾਇਆ ਹੋਇਆ ਹੈਗਾ, ਜਿਹਦੇ ਵਿੱਚ ਮੁਰਗੀ ਫਾਰਮਿੰਗ ਬਾਰੇ ਆਪਾਂ ਜਾਣਕਾਰੀ ਦਿੰਦੇ ਆਂਗੇ। ਵੀਰ ਬਹੁਤ ਐਕਸਪਰਟ ਵੀਰ ਨੇ ਜਿਹੜੇ ਆਪਣੇ ਨਾਲ ਜੁੜੇ ਹੋਏ ਨੇਗੇ। ਜੇਕਰ ਕਿਸੇ ਵੀ ਵੀਰ ਨੇ ਉਸ ਗਰੁੱਪ 'ਚ ਐਡ ਹੋਣਾ ਤਾਂ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਆਪਣਾ ਨੰਬਰ ਉਸ 'ਚ ਐਡ ਕਰਵਾ ਸਕਦੇ ਹੋ। ਸੋ ਇੱਕ ਵਾਰੀ ਫੇਰ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।